ਇਸ ਕਹਾਣੀ ਦਾ ਮੁੱਖ ਨੇਮ ਹੈ, ਸਾਨੂੰ ਕਦੇ ਵੀ ਕਿਸੇ ਦੀ ਰੀਸ ਨਹੀਂ ਕਰਨੀ ਚਾਹੀਦੀ। ਆਓ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਦੀ ਇੱਕ ਗੱਲ ਹੈ, ਇੱਕ ਜੰਗਲ ਵਿੱਚ ਇੱਕ ਸ਼ੇਰ ਅਤੇ ਸ਼ੇਰਨੀ ਰਹਿੰਦੇ ਸਨ ਤੇ ਉਹਨਾਂ ਦੇ ਨਾਲ ਹੀ ਇੱਕ ਗਿੱਦੜ ਅਤੇ ਗਿੱਦੜੀ ਰਹਿੰਦੇ ਸਨ। ਪਰ ਸ਼ੇਰ ਨੂੰ ਆਪਣੇ ਉੱਤੇ ਬਹੁਤ ਹੀ ਜ਼ਿਆਦਾ ਮਾਣ ਸੀ, ਕਿਉਂਕਿ ਉਸ ਦਾ ਨਾਂ ਸ਼ੇਰ ਹੀ ਸੀ ਤੇ ਉਸ ਨੂੰ ਇਸ ਗੱਲ ਦਾ ਇਹ ਮਾਣ ਸੀ ਕਿ ਇਸ ਜੰਗਲ ਦਾ ਰਾਜਾ ਮੈਂ ਹੀ ਹਾਂ। ਫਿਰ ਉਹ ਇੱਕ ਦਿਨ ਆਪਣੀ ਪਤਨੀ ਦੇ ਕੋਲ ਬੈਠਾ ਹੋਇਆ ਸੀ ਤੇ ਆਪਣੀ ਪਤਨੀ ਨੂੰ ਕਹਿਣ ਲੱਗਾ ਕਿ ਤੂੰ ਦੱਸ ਮੈਨੂੰ, ਅੱਜ ਤੈਨੂੰ ਕੀ ਖਾਣ ਨੂੰ ਚਾਹੀਦਾ ਹੈ? ਤੇ ਉਸ ਦੀ ਪਤਨੀ ਨੇ ਉਸ ਨੂੰ ਕਿਹਾ, ਨਹੀਂ, ਮੈਨੂੰ ਕੁਝ ਨਹੀਂ ਚਾਹੀਦਾ। ਪਰ ਫਿਰ ਇੱਕ ਦਿਨ ਸ਼ੇਰ ਉਸ ਨੂੰ ਕਹਿਣ ਲੱਗਾ ਕਿ ਦੱਸ, ਤੈਨੂੰ ਖਾਣ ਨੂੰ ਕੀ ਚਾਹੀਦਾ ਹੈ? ਪਰ ਫਿਰ ਉਸ ਨੇ ਟਾਲ ਦਿੱਤਾ। ਫਿਰ ਇੱਕ ਦਿਨ ਫਿਰ ਉਹ ਸ਼ੇਰ ਉਸ ਆਪਣੀ ਪਤਨੀ ਨੂੰ ਪੁੱਛਣ ਲੱਗਾ ਕਿ ਅੱਜ ਤੈਨੂੰ ਦੱਸ ਸ਼ੇਰਨੀ, ਕੀ ਚਾਹੀਦਾ ਹੈ ਖਾਣ ਨੂੰ? ਫਿਰ ਉਸ ਨੇ ਅੱਕ ਕੇ ਇੱਕ ਦਿਨ ਬੋਲ ਹੀ ਦਿੱਤਾ ਕਿ ਲੈ, ਅੱਜ ਮੇਰੇ ਲਈ ਕੁਝ ਖਾਣ ਨੂੰ ਲੈ ਕੇ ਆ, ਮੈਨੂੰ ਬਹੁਤ ਹੀ ਜ਼ਿਆਦਾ ਭੁੱਖ ਲੱਗੀ ਹੋਈ ਹੈ। ਫਿਰ ਸ਼ੇਰ ਜੰਗਲ ਵਿੱਚ ਗਿਆ ਤੇ ਉਸ ਨੇ ਇੱਕ ਉੱਥੇ ਤੁਰੀ ਜਾਂਦੀ ਲੂੰਬੜੀ ਦੇਖ ਲਈ ਤੇ ਉਸ ਨੂੰ ਮਾਰ ਕੇ, ਉਸ ਦਾ ਸ਼ਿਕਾਰ ਕਰਕੇ ਆਪਣੀ ਸ਼ੇਰਨੀ ਕੋਲ ਲੈ ਆਇਆ ਤੇ ਉਸ ਨੂੰ ਕਹਿਣ ਲੱਗਾ ਕਿ ਲੈ, ਮੈਂ ਤੇਰੇ ਲਈ ਕੁਝ ਖਾਣ ਨੂੰ ਲੈ ਕੇ ਆਇਆ ਹਾਂ। ਫਿਰ ਉਹ ਸ਼ੇਰਨੀ ਨੇ ਉਸ ਲੂੰਬੜੀ ਦੇ ਮਾਸ ਨੂੰ ਖਾਧਾ ਤੇ ਉਹ ਬਹੁਤ ਹੀ ਜ਼ਿਆਦਾ ਖੁਸ਼ ਹੋਈ, ਕਿਉਂਕਿ ਉਸ ਨੂੰ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਹੋਈ ਸੀ। ਫਿਰ ਇਹ ਸਭ ਗੱਲਾਂ ਦੂਜੇ ਪਾਸੇ ਗਿੱਦੜ ਇਹਨਾਂ ਦੀਆਂ ਸੁਣ ਰਿਹਾ ਸੀ ਤੇ ਉਸ ਨੇ ਵੀ ਜਾ ਕੇ ਆਪਣੀ ਗਿੱਦੜਨੀ ਨੂੰ ਆਖਿਆ ਕਿ ਤੈਨੂੰ ਕੀ ਖਾਣ ਲਈ ਚਾਹੀਦਾ ਹੈ? ਤੇ ਗਿੱਦੜਨੀ ਨੇ ਵੀ ਨਾਂਹ ਕਰ ਦਿੱਤੀ। ਫਿਰ ਇੱਕ ਦਿਨ ਫਿਰ ਗਿੱਦੜ ਆਪਣੀ ਗਿੱਦੜਨੀ ਨੂੰ ਪੁੱਛਣ ਲੱਗਾ ਕਿ ਦੱਸ, ਤੈਨੂੰ ਕੁਝ ਖਾਣ ਲਈ ਚਾਹੀਦਾ ਹੈ? ਤੇ ਫਿਰ ਉਸ ਨੇ ਅੱਕ ਕੇ ਬੋਲ ਹੀ ਦਿੱਤਾ, ਜਾ ਮੇਰੇ ਗਿੱਦੜਾ, ਮੈਨੂੰ ਅੱਜ ਬਹੁਤ ਹੀ ਜ਼ਿਆਦਾ ਭੁੱਖ ਲੱਗੀ ਹੋਈ ਹੈ, ਮੇਰੇ ਲਈ ਕੁਝ ਖਾਣ ਨੂੰ ਲੈ ਕੇ ਆ। ਤੇ ਉਹ ਵੀ ਜੰਗਲ ਵਿੱਚ ਤੁਰ ਪਿਆ ਤੇ ਇੱਕ ਪਿੰਡ ਵੱਲ ਨੂੰ ਜਾ ਰਿਹਾ ਸੀ। ਰਸਤੇ ਵਿੱਚ ਉਸ ਨੂੰ ਇੱਕ ਗਧਾ ਮਿਲਿਆ ਤੇ ਉਹ ਗਧੇ ਨੂੰ ਫੜਨ ਲੱਗਾ ਤੇ ਗਧੇ ਨੇ ਗਿੱਦੜ ਨੂੰ ਚੱਕ ਕੇ ਪਰ੍ਹਾਂ ਮਾਰਿਆ ਤੇ ਉਸ ਦੇ ਮੂੰਹ 'ਤੇ ਵੀ ਕੁਝ ਸੱਟਾਂ ਮਾਰ ਦਿੱਤੀਆਂ ਤੇ ਗਿੱਦੜ ਉਸ ਤੋਂ ਜਾਨ ਛੁਡਾ ਕੇ ਘਰ ਮਸੀਂ ਆਇਆ।
ਤੇ ਗਿੱਦੜਨੀ ਨੂੰ ਆਖਣ ਲੱਗਾ ਕਿ ਮੈਂ ਤਾਂ ਮਸੀਂ ਜਾਨ ਬਚਾ ਕੇ ਆਇਆ ਹਾਂ, ਤੇਰੇ ਲਈ ਖਾਣ ਨੂੰ ਕੀ ਲੈ ਕੇ ਆਉਂਦਾ? ਤੇ ਗਿੱਦੜਨੀ ਨੇ ਕਿਹਾ ਕਿ ਮੈਂ ਤੈਨੂੰ ਰੋਜ਼ ਹੀ ਕਹਿੰਦੀ ਸੀ ਕਿ ਮੈਨੂੰ ਕੁਝ ਨਹੀਂ ਚਾਹੀਦਾ ਖਾਣ ਨੂੰ, ਪਰ ਤੂੰ ਹਟਦਾ ਹੀ ਨਹੀਂ ਸੀ। ਮੈਂ ਤੈਨੂੰ ਅੱਕ ਕੇ ਇੱਕ ਦਿਨ ਬੋਲ ਹੀ ਦਿੱਤਾ। ਪਰ ਗਿੱਦੜਨੀ ਨੇ ਉਸ ਨੂੰ ਕਿਹਾ ਕਿ ਤੈਨੂੰ ਇਹ ਸਭ ਕਰਨ ਨੂੰ ਕਿਸ ਨੇ ਆਖਿਆ ਸੀ? ਤੇ ਉਸ ਨੇ ਕਿਹਾ ਕਿ ਆਪਣੇ ਨਾਲ ਰਹਿੰਦੇ ਹੋਏ ਸ਼ੇਰ ਨੇ ਇੱਕ ਦਿਨ ਸ਼ੇਰਨੀ ਨੂੰ ਅਜਿਹਾ ਕਰਨ ਲਈ ਆਪਣੀ ਸ਼ੇਰਨੀ ਨੇ ਸ਼ੇਰ ਨੂੰ ਅਜਿਹਾ ਕੁਝ ਕਿਹਾ ਸੀ ਕਿ ਮੈਨੂੰ ਅੱਜ ਕੁਝ ਖਾਣ ਨੂੰ ਚਾਹੀਦਾ ਹੈ ਤੇ ਤੂੰ ਸ਼ਿਕਾਰ ਕਰਕੇ ਮੇਰੇ ਲਈ ਲੈ ਕੇ ਆ। ਪਰ ਗਿੱਦੜਨੀ ਹੱਸਦੀ ਨੇ ਕਿਹਾ ਕਿ ਸਾਨੂੰ ਕਦੇ ਵੀ ਕਿਸੇ ਦੀ ਰੀਸ ਨਹੀਂ ਕਰਨੀ ਚਾਹੀਦੀ। ਉਹ ਤਾਂ ਇਸ ਜੰਗਲ ਦਾ ਰਾਜਾ ਹੈ, ਉਹ ਤਾਂ ਜੋ ਕਹੇ ਸਭ ਕੁਝ ਕਰ ਸਕਦਾ ਹੈ, ਪਰ ਤੂੰ ਤਾਂ ਇੱਕ ਗਿੱਦੜ ਹੀ ਹਾਂ ਤੇ ਹੁਣ ਤੂੰ ਗਿੱਦੜ ਕਹਾਉਣ ਦੇ ਵੀ ਲਾਇਕ ਨਹੀਂ ਰਿਹਾ। ਇਸ ਕਹਾਣੀ ਵਿੱਚ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਕਿਸੇ ਦੀ ਰੀਸ ਨਹੀਂ ਕਰਨੀ।